ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਦੀ ਧੀ Kanchanpreet ਕੌਰ ਦੇ ਹੱਕ ਦੇ ਵਿੱਚ ਹਰਮੀਤ ਸਿੰਘ Pathanmajra ਨੇ ਮਾਨ ਸਰਕਾਰ ਦੀ ਰੱਜ ਕੇ ਨਿਖੇਧੀ ਕੀਤੀ ਹੈ। ਹਰਮੀਤ ਸਿੰਘ Pathanmajra ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ, ਜਿਨ੍ਹਾਂ ਨੇ ਕਿਹਾ ਕਿ ਆਪਣੀ ਵਾਰੀ ਭੁੱਲ ਗਏ ਤੁਸੀਂ ਕੀ ਕੀ ਕੀਤਾ ਪੰਜਾਬ ਦੀਆਂ ਧੀਆਂ ਭੈਣਾਂ ਤੇ। ਅੱਜ ਉਹਨਾਂ ਨੇ ਕਿਹਾ ਕਿ ਪਰਚੇ ਪਾਏ ਜਾ ਰਹੇ ਨੇ। ਸਾਫ਼ ਤੌਰ ਤੇ ਸੀਐਮ ਮਾਨ ਤੇ ਤਿੱਖੇ ਨਿਸ਼ਾਨੇ ਸਾਧਦੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਰੀਆਂ ਹੱਦਾਂ ਟੱਪ ਦਿੱਤੀਆਂ ਤੇ ਆਪਣੀ ਵਾਰੀ ਭੁੱਲ ਗਏ ਤੁਸੀਂ ਕੀ ਕੀ ਕੀਤਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਸਣੇ ਸਮੁੱਚੇ ਅਕਾਲੀ ਵਰਕਰਾਂ ਦੇ ਵੱਲੋਂ ਸਰਕਾਰ ਦੀ ਰੱਜ ਕੇ ਨਿਖੇਧੀ ਕੀਤੀ ਗਈ ਸੀ। ਜਾਣਬੁੱਝ ਕੇ Kanchanpreet ਕੌਰ ਨੂੰ ਤੰਗ ਪਰੇਸ਼ਾਨ ਕਰਨ ਦੇ ਉਹਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ, ਪਰ ਹਰਮੀਤ ਸਿੰਘ Pathanmajra ਨੇ ਸਾਫ਼ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਤੁਸੀਂ ਆਪਣੀ ਵਾਰੀ ਭੁੱਲ ਗਏ ਕੀ ਕੀ ਕੀਤਾ ਤੇ ਅੱਜ ਧੀਆਂ ਭੈਣਾਂ ਤੇ ਝੂਠੇ ਪਰਚੇ ਪਾ ਰਹੇ ਹੋ। ਕੀ ਕੁਝ ਕਹਿਣਾ ਸੀ ਹਰਮੀਤ ਸਿੰਘ Pathanmajra ਦਾ, ਤੁਸੀਂ ਵੀ ਸੁਣੋ।
ਮੈਂ ਅੱਜ ਥੋੜੀ ਗੱਲ ਕਰਨੀ ਆ ਤੇ ਮੈਂ ਇੱਕ ਬੇਨਤੀ ਕਰਦਾ ਸਰਕਾਰ ਨੂੰ ਵੀ ਇਹ ਜਿਹੜਾ ਆਪਾਂ ਕੰਮ ਫੜ ਲਿਆ ਆ ਲੋਕਾਂ ਦੀਆਂ ਧੀਆਂ ਭੈਣਾਂ ਤੇ ਪਰਚੇ ਕਰਨਾ, ਕਿਸੇ ਨੇ ਇਲੈਕਸ਼ਨ ਲੜਿਆ ਆਪਦੀ ਮਾਂ ਦੇ ਇਲੈਕਸ਼ਨ ਦੇ ਵਿੱਚ Kanchanpreet ਕੌਰ ਆਈ ਆ, ਉਹਦੇ ਤੇ ਅਸੀਂ ਇਹਨਾਂ ਤਸ਼ੱਦਦ ਢਾਹ ਰਹੇ ਹਾਂ। ਪਹਿਲੋਂ ਚਾਰ ਪਰਚੇ ਕੀਤੇ ਤੇ ਹੁਣ ਅਸੀਂ ਉਹਨੂੰ ਚੁੱਕ ਕੇ ਉਹਦੀ ਸਾਰੀਆਂ ਚੋਂ ਜ਼ਮਾਨਤ ਹੋਈ, ਅਰੈਸਟ ਸਟੇ ਉਹਦੇ ਕੋਲ ਸੀ ਵੀ ਉਹਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ, ਫਿਰ ਤੁਸੀਂ ਧੱਕਾ ਕੀਤਾ। ਮਾਨ ਸਾਹਿਬ, ਕੇਜਰੀਵਾਲ ਸਾਹਿਬ ਨੇ ਅੱਜ ਜਿੱਦਣ ਇਲੈਕਸ਼ਨ ਨਿਬੜ ਜਾਣਾ ਚੱਲ ਜਾਣਾ। ਅਸੀਂ ਨਵੀਂ ਇਹ ਪਿਰਤ ਪਾਉਣ ਲੱਗੇ ਹਾਂ। ਧੀਆਂ ਭੈਣਾਂ ਸਭ ਦੀਆਂ ਹੈਗੀਆਂ, ਤੁਹਾਡੇ ਘਰੇ ਵੀ ਹੈਗੀਆਂ, ਕੇਜਰੀਵਾਲ ਦੇ ਵੀ ਹੈਗੀਆਂ, ਸਿਸੋਦੀਏ ਦੇ ਵੀ ਹੈਗੀਆਂ ਤੇ ਜਿਹੜੇ ਨਵੇਂ ਸਿਸਟਮ ਸ਼ੁਰੂ ਕੀਤੇ ਪੰਨੂ ਨੇ ਉਹਦੇ ਘਰੇ ਵੀ ਹੈਗੀਆਂ। ਅਸੀਂ ਕਿਸੇ ਦੀ ਵੀ ਧੀ ਭੈਣ ਤੇ ਜਦੋਂ ਕੋਈ ਪਰਚਾ ਕਰਾਉਣਾ ਆ ਤੇ ਸਾਨੂੰ ਇਹ ਸੋਚਣਾ ਚਾਹੀਦਾ ਵੀ ਕੁਝ ਟਾਈਮ ਤੱਕ ਸਾਡੀ ਵੀ ਵਾਰੀ ਆਉਣੀ ਆ। ਅੱਜ ਤੱਕ ਜਿੰਨੀਆਂ ਵੀ ਸਿਆਸਤਾਂ ਹੋਈਆਂ, ਕਿਸੇ ਨੇ ਕਿਸੇ ਨੂੰ ਅੰਦਰ ਦਿੱਤਾ, ਕਿਸੇ ਨੇ ਕਿਸੇ ਤੇ ਪਰਚੇ ਦਰਜ ਕਰਾਏ, ਉਹ ਬੰਦਿਆਂ ਤੱਕ ਸੀਮਿਤ ਰਹਿੰਦੇ ਸੀ। ਪਰ ਨਵੀਂ ਜਿਹੜੀ ਪਿਰਤ ਪਾ ਕੇ ਅਸੀਂ ਧੀਆਂ ਤੇ ਪਰਚੇ ਕਰਨ ਲੱਗ ਪਏ ਆ, ਆਪਣੀ ਵਾਰੀ ਆਪਾਂ ਭੁੱਲ ਗਏ ਵੀ ਆਪਾਂ ਕੀ ਕੀ ਕੁਛ ਨਹੀਂ ਬੋਲੇ। ਜਦੋਂ ਕਿੱਕਲੀ ਬਣਾਉਂਦੇ ਸੀ ਉਹ ਕਿਸੇ ਦੀ ਧੀ ਨਹੀਂ ਸੀ ਹਰਸਿਮਰਤ। ਜਦੋਂ ਅਸੀਂ ਬੋਲਦੇ ਸੀ ਕਿ ਬਾਦਲਾਂ ਕੋਲ ਪਾਵਰ ਨਹੀਂ ਸੀ ਹੈਗੀ, ਤੁਹਾਨੂੰ ਅੰਦਰ ਨਹੀਂ ਦੇ ਸਕਦੇ। ਕੀ ਕੈਪਟਨ ਦੇ ਖਿਲਾਫ ਆਪਾਂ ਰੂਸਾਂ ਦੇ ਖਿਲਾਫ ਬੋਲਦੇ ਰਹੇ ਆ, ਕੀ ਤੁਹਾਨੂੰ ਕੈਪਟਨ ਅੰਦਰ ਨਹੀਂ ਦੇ ਸਕਦਾ? ਤੁਸੀਂ ਉਹਨਾਂ ਤੋਂ ਸਿੱਖਿਆ ਲੈਂਦੇ, ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਤੁਹਾਨੂੰ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਪਾਵਰ ਦੇ ਵਿੱਚ ਆਉਂਦੀਆਂ, ਪਰ ਕਿਸੇ ਦੀ ਧੀ ਭੈਣ ਤੇ ਜੇ ਕੋਈ ਕਿਸੇ ਦੀ ਸਪੋਰਟ ਪਿੱਛੇ ਆਇਆ ਆਪਦੀ ਮਾਂ ਦੇ ਉੱਤੇ ਚੁੱਕ ਕੇ ਆਪਾਂ ਪਰਚੇ ਕਰਤੇ ਆ ਵੀ ਅੱਜ ਥੋੜੀ ਜਿਹੀ ਕੋਈ ਅਕਾਲੀ ਦਲ ਦੀ ਹੋਂਦ ਬਣਨ ਲੱਗ ਪਈ ਆ, ਅਸੀਂ ਉਹਨਾਂ ਦੇ ਪਰਚੇ ਕਰਕੇ ਅੰਦਰ ਦੇ ਦਈਏ, ਇਹ ਕੋਈ ਵਧੀਆ ਸਿਆਸਤ ਨਹੀਂ ਹੈਗੀ। ਇਹ ਪੰਜਾਬ ਆ, ਪੰਜਾਬ ਨੇ ਹਮੇਸ਼ਾ ਜਵਾਬ ਦਿੱਤੇ ਆ ਤੇ ਆਪਾਂ ਜਿਸ ਤਰ੍ਹਾਂ ਕਹਿੰਦੇ ਆ ਵੀ ਸੈਂਟਰ ਨੂੰ ਹੀ ਜਵਾਬ ਦਿੱਤਾ, ਅਸੀਂ ਉਹਨਾਂ ਤੋਂ ਮੋੜ ਕੇ ਲਏ, ਤੇ ਇਹ ਆਪਣੇ ਤੇ ਵੀ ਲਾਗੂ ਹੁੰਦੀਆਂ। ਤੇ ਆ ਵੇਖੋ, ਇੰਨਾ ਅੰਤ ਨਾ ਕਰੋ, ਇੰਨਾ ਆਤੰਕ ਨਾ ਫੈਲਾਓ ਬਈ ਸਾਨੂੰ ਸਾਰੇ ਆਮ ਆਦਮੀ ਪਾਰਟੀਆਂ ਨੂੰ ਇਹਦਾ ਦੇਣਾ ਦੇਣਾ ਪਵੇ। ਆ ਜਿਹੜੇ ਐਮਐਲਏ ਮੰਤਰੀ ਅੱਜ ਝੁੱਡੂ ਬਣੇ ਬੈਠੇ ਆ ਸਾਰੇ, ਇਹ ਸਾਰਿਆਂ ਦੀ ਵਾਰੀ ਆਉਣੀ ਪੁੱਤ। ਤੇ ਇਸ ਕਰਕੇ ਇੰਨਾ ਕੁ ਨਾ ਇਹਨਾਂ ਨੂੰ ਭੂਏ ਚੜਾਈਏ ਆਪਾਂ ਵੀ ਇਹ ਸਾਡੀਆਂ ਧੀਆਂ ਭੈਣਾਂ ਤੇ ਜੋ ਸਾਡੀਆਂ ਕੋ ਸਪੋਰਟਾਂ ਵਾਸਤੇ ਆਇਆ ਵੀ ਉਹਨਾਂ ਤੇ ਪਰਚੇ ਕਰ ਦੇਣ ਤੇ ਜਾਂ ਉਹਨਾਂ ਤੇ ਜਾਇਜ਼ ਨਜਾਇਜ਼ ਕਰ ਦੇਣ। ਠੀਕ ਹੈ, ਤੁਸੀਂ ਸਾਡੇ ਤੇ ਬੰਦਿਆਂ ਤੇ ਕਰਤੇ, ਮੇਰੇ ਤੇ ਮੈਂ ਬੋਲਿਆ ਮੇਰੇ ਤੇ ਕਰਤੇ, ਜਿਹੜਾ ਕੋਈ ਬੋਲਦਾ ਉੱਤੇ ਕਰਦੇ, ਪਰ ਧੀਆਂ ਭੈਣਾਂ ਵਾਲਾ ਜਿਹੜਾ ਕੰਮ ਨਵਾਂ ਸ਼ੁਰੂ ਕਰਤਾ, ਇਹ ਪਿਰਤ ਨਾ ਪਾਈਏ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਲੋਕਾਂ ਦੀਆਂ ਧੀਆਂ ਭੈਣਾਂ ਸਾਡੇ ਘਰੇ ਵੀ ਹੈਗੀਆਂ ਧੀਆਂ ਭੈਣਾਂ, ਇਹ ਨਾ ਪਿਰਤ ਨਵੀਂ ਪਾਓ ਤਾਂ ਕਿ ਸਾਨੂੰ ਦੇਣਾ ਪਵੇ। ਮੈਂ ਇਹੋ ਕੁਝ ਕਹਿਣਾ ਤੇ ਅਬਦਾਲੀ ਨੂੰ ਵੀ ਅਸੀਂ ਉੱਤੇ ਹੋ ਗਏ ਆ ਤੇ ਆਪਣੀਆਂ ਆਦਤਾਂ ਬਦਲੋ।